ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਵਾਰਿਸ ਸ਼ਾਹ ਬਾਰੇ। ਵਾਰਿਸ ਸ਼ਾਹ ਬਾਰੇ ਤੁਸੀਂ ਸਭ ਜਾਣਦੇ ਹੀ ਹੋ ਕਿ ਬਹੁਤ ਜਿਹੜੇ ਆ ਮਸ਼ਹੂਰ ਜਿਹੜੇ ਕਿੱਸਾਕਾਰ ਹੈਗੇ ਆ ਸਾਡੇ ਪੰਜਾਬੀ ਕਾਵਿ ਦੇ ਵਿੱਚ, ਕਿੱਸਾ ਕਾਵਿ ਦੇ ਵਿੱਚ। ਸਭ ਤੋਂ ਪਹਿਲਾਂ ਦੇਖਦੇ ਹਾਂ ਇਹਨਾਂ ਦਾ ਜਨਮ। ਜਨਮ ਹੋਇਆ ਇਹਨਾਂ ਦਾ ਸਤਾਰਾਂ ਸੌ ਪੈਂਤੀ ਈਸਵੀ। ਇਹ ਹੋਇਆ ਕਿ ਕਿਹਦੇ ਅਨੁਸਾਰ ਆ? ਮੌਲਾ ਬਖਸ਼ ਕੁਸ਼ਤਾ ਦੇ ਅਨੁਸਾਰ ਜਿਹੜਾ ਇਹਨਾਂ ਦਾ ਜਨਮ ਸਤਾਰਾਂ ਸੌ ਪੈਂਤੀ ਈਸਵੀ ਦੇ ਵਿੱਚ ਹੋਇਆ। ਹੋਇਆ ਕਿੱਥੇ? ਜੰਡਿਆਲਾ ਸ਼ੇਰ ਖਾਂ, ਜ਼ਿਲ੍ਹਾ ਸ਼ੇਖੂਪੁਰਾ ਵਿਖੇ। ਪਿਤਾ ਸੈਯਦ ਗੁਲਸ਼ੇਰ ਖਾਂ ਤੇ ਮੌਤ ਹੋਈ ਇਹਨਾਂ ਦੀ ਸਤਾਰਾਂ ਸੌ ਪਚਾਨਵੇਂ ਈਸਵੀ ਵਿੱਚ ਮਲਿਕ ਹਾਂਸ ਪਾਕਪਟਨ ਦੇ ਵਿੱਚ, ਪਾਕਿਸਤਾਨ ਜਿਹੜਾ ਹੈਗਾ ਉਹਦੇ ਵਿੱਚ ਹੈਗਾ ਇਹ। ਸਤਾਰਾਂ ਸੌ ਚੁਰਾਸੀ ਈਸਵੀ ਵਿੱਚ ਵੀ ਇਹਨਾਂ ਦਾ ਮੌਤ ਦਾ ਸੰਨ ਜਿਹੜਾ ਆ ਮਿਲਦਾ ਆ। ਇਹਨਾਂ ਸਭ ਤੋਂ ਪਹਿਲਾਂ ਇਹਨਾਂ ਦੀ ਗੱਲ ਕਰਦੇ ਹਾਂ ਟੈਗ। ਟੈਗ ਹੈਗਾ ਸਭ ਤੋਂ ਪਹਿਲਾਂ ਸੁਖਨ ਦਾ ਵਾਰਿਸ ਜਿਹੜਾ ਆ ਅਹਿਮਦ ਯਾਰ ਨੇ ਇਹਨਾਂ ਨੂੰ ਕਿਹਾ। ਪੰਜਾਬੀ ਦਾ ਸਭ ਤੋਂ ਵੱਡਾ ਸ਼ਾਇਰ ਜਿਹੜਾ ਆ ਸਾਹਿਤ ਕੋਸ਼ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਆ। ਪੰਜਾਬੀ ਦਾ ਸ਼ੇਕਸਪੀਅਰ ਕਿਹਾ ਜਾਂਦਾ ਹੈ, ਕਿੱਸਾਕਾਰਾਂ ਦਾ ਸਰਤਾਜ ਵੀ ਕਿਹਾ ਜਾਂਦਾ ਹੈ, ਸ਼ਾਹਾਂ ਦਾ ਸ਼ਾਹ ਕਿਹਾ ਜਾਂਦਾ ਹੈ ਤੇ ਡਾਕਟਰ ਬਨਾਰਸੀ ਦਾਸ ਨੇ ਸੰਸਕ੍ਰਿਤ ਦੇ ਕਵੀ ਕਾਲੀਦਾਸ ਨਾਲ ਜਿਹੜੀ ਆਪ ਦੀ ਤੁਲਨਾ ਕੀਤੀ ਆ। ਡਾਕਟਰ ਦੀਵਾਨ ਨੇ ਜਿਹੜੀ ਤੁਲਨਾ ਆ ਬੁੱਲ੍ਹੇ ਸ਼ਾਹ ਤੇ ਸ਼ਾਹ ਹੁਸੈਨ ਨਾਲ ਕੀਤੀ ਆ ਤੇ ਵਾਰਿਸ ਸ਼ਾਹ ਨੂੰ ਅਠਾਰ੍ਹਵੀਂ ਸਦੀ ਦਾ ਕਿੱਸਾਕਾਰ ਕਿਹਾ ਜਾਂਦਾ ਹੈ, ਪਿਛਲੇਰੇ ਮੁਗਲ ਕਾਲ ਦਾ ਕਿੱਸਾ ਕਵੀ ਵੀ ਕਿਹਾ ਜਾਂਦਾ ਹੈ। ਦੋਨੋਂ ਪੁਆਇੰਟ ਬਹੁਤ ਇੰਪੋਰਟੈਂਟ ਹੈ, ਯਾਦ ਰੱਖ ਲੈਣਾ। ਉਸ ਤੋਂ ਬਾਅਦ ਇਹਨਾਂ ਨੂੰ ਉੱਤਰ ਨਾਨਕ ਕਾਲ ਦਾ ਕਵੀ ਵੀ ਕਿਹਾ ਜਾਂਦਾ ਹੈ। ਕਹਿੰਦਾ ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਜਿਹੜਾ ਆਪ ਦਾ ਜਨਮ ਆ ਸਤਾਰਾਂ ਸੌ ਪੱਚੀ ਈਸਵੀ ਵਿੱਚ ਹੋਇਆ ਤੇ ਪਿਆਰਾ ਸਿੰਘ ਪਦਮ ਅਨੁਸਾਰ ਆਪ ਦਾ ਜਨਮ ਜਿਹੜਾ ਸਤਾਰਾਂ ਸੌ ਵੀਹ ਈਸਵੀ ਦੇ ਨੇੜੇ ਹੋਇਆ ਹੈ। ਤੇ ਬਾਬਾ ਬੁੱਧ ਸਿੰਘ ਕਹਿੰਦਾ ਹੈ ਕਿ ਇਹਨਾਂ ਦਾ ਜਨਮ ਜਿਹੜਾ ਡੱਬੀਪੁਰ ਤਹਿਸੀਲ ਕਸੂਰ ਦੇ ਵਿੱਚ ਹੋਇਆ ਆ ਤੇ ਐਸ ਐਸ ਅਮੋਲ ਅਨੁਸਾਰ ਆਪ ਦੇ ਪਿਤਾ ਦਾ ਨਾਮ ਸੈਯਦ ਕੁਤਬ ਸ਼ਾਹ ਸੀ। ਇਹ ਜਿਹੜੇ ਅਲੱਗ-ਅਲੱਗ ਹੈਗੇ ਭਾਸ਼ਾ ਵਿਗਿਆਨੀ ਆ ਜਾਂ ਜਾਂ ਰਾਈਟਰ ਹੈਗੇ ਆ, ਉਹਨਾਂ ਨੇ ਜਿਹੜਾ ਆ ਆਪਣੇ ਆਪਣੇ ਵਿਊ ਆਪਣੇ ਆਪਣੇ ਵਿਊ ਦਿੱਤੇ ਆ ਕਿ ਉਹਨਾਂ ਨੇ ਆਪਣੇ ਅਨੁਸਾਰ ਦੱਸਿਆ ਕਿ ਇਹਨਾਂ ਦਾ ਜਨਮ ਇਸ ਸਮੇਂ 'ਚ ਹੋਇਆ, ਇਹਨਾਂ ਦਾ ਜਨਮ ਇਸ ਸਮੇਂ 'ਚ ਹੋਇਆ, ਇਹਨਾਂ ਦੇ ਪਿਤਾ ਦਾ ਇਹ ਨਾਂ ਸੀ। ਉਸ ਤੋਂ ਬਾਅਦ ਕਹਿੰਦੇ ਮੌਲਵੀ ਗੁਲਾਮ ਮਹੀਉਦੀਨ ਮਖਦੂਮ ਤੇ ਮੌਲਾਨਾ ਹਾਜੀ ਗੁਲਾਮ ਮੁਰਤਜ਼ਾ ਕੋਲੋਂ ਅਰਬੀ ਫਾਰਸੀ ਵਿੱਚ ਮਜ਼੍ਹਬੀ ਸਿੱਖਿਆ ਪ੍ਰਾਪਤ ਕੀਤੀ। ਆਤਮਿਕ ਗਿਆਨ ਦੀ ਪ੍ਰਾਪਤੀ ਇਹਨਾਂ ਨੇ ਪਾਕਪਟਨ ਵਿੱਚ ਬਾਬਾ ਫਰੀਦ ਦੀ ਗੱਦੀ 'ਤੇ ਬੈਠੇ ਜਿਹੜੇ ਆ ਬਜ਼ੁਰਗ ਉਹਨਾਂ ਕੋਲੋਂ ਲਈ ਤੇ ਰਾਣੀ ਹਾਂਸ ਦੀ ਮਸਜਿਦ ਵਿੱਚ ਬਤੌਰ ਇਮਾਮ ਰਹੇ ਤੇ ਧਾਰਮਿਕ ਵਿੱਦਿਆ ਦਾ ਪ੍ਰਸਾਰ ਕਰਦੇ ਰਹੇ। ਇਹਨਾਂ ਦਾ ਮੁਰਸ਼ਿਦ ਸੀਗਾ ਮਹੀਉਦੀਨ ਮਖਦੂਮ ਕਸੂਰੀ। ਬਹੁਤ ਜ਼ਿਆਦਾ ਇੰਪੋਰਟੈਂਟ ਆ, ਯਾਦ ਰੱਖ ਲੈਣਾ, ਪੇਪਰ ਦੇ ਵਿੱਚ ਆ ਜਾਂਦਾ। ਤੇ ਭਾਗ ਪਰੀ ਦੇ ਕਹਿਣ 'ਤੇ ਇਹਨਾਂ ਨੇ ਕਿੱਸਾ ਲਿਖਿਆ, ਇਹ ਵੀ ਬਹੁਤ ਇੰਪੋਰਟੈਂਟ ਹੈ, ਇਹ ਵੀ ਪੇਪਰ 'ਚ ਆ ਜਾਂਦਾ ਹੈ। ਕਹਿੰਦਾ ਆਪਣੇ ਕਿੱਸੇ ਦੀ ਇਹਨਾਂ ਨੇ ਗਾਇਕੀ ਜਿਹੜੀ ਆ ਆਪ ਹੀ ਸ਼ੁਰੂ ਕੀਤੀ ਆ ਤੇ ਇਹਨਾਂ ਦੀ ਮਜ਼ਾਰ ਜਿਹੜੀ ਆ ਜੰਡਿਆਲਾ ਸ਼ੇਰ ਖਾਂ ਵਿਖੇ ਹੀ ਆ।
ਤੇ ਵਾਰਿਸ ਨੂੰ ਆਪਣੀ ਸ਼ਾਇਰੀ ਮੋਤੀਆਂ ਦੀ ਲੜੀ ਵਰਗੀ ਲੱਗਦੀ ਸੀ। ਹੁਣ ਇਹਨਾਂ ਦੀ ਗੱਲ ਕਰਦੇ ਹਾਂ ਰਚਨਾਵਾਂ ਦੀ। ਰਚਨਾਵਾਂ ਸਭ ਤੋਂ ਪਹਿਲਾਂ ਹੀਰ ਰਾਂਝਾ, ਸੱਸੀ ਪੁੰਨੂ, ਸ਼ੀਰੋ ਲਾਹੌਰ ਲਾਹੌਰ, ਮੇਰਾਜਨਾਮਾ, ਦੋਹੜੇ, ਦੁਹੇਤੜੀਨਾਮਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੀਰ ਰਾਂਝਾ ਕਿੱਸੇ ਦੀ, ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਆ, ਇੰਪੋਰਟੈਂਟ ਵੀ ਆ। ਤੇ ਕਹਿੰਦੇ ਡਾਕਟਰ ਮੋਹਨ ਸਿੰਘ ਅਨੁਸਾਰ ਇਹ ਕਿੱਸਾ ਜਿਹੜਾ ਸਤਾਰਾਂ ਸੌ ਛਿਆਹਠ ਈਸਵੀ ਵਿੱਚ ਇਹ ਕਿੱਸਾ ਜਿਹੜਾ ਸੰਪੂਰਨ ਕੀਤਾ ਤੇ ਮਲਕ ਹਾਂਸ ਦੇ ਪਿੰਡ ਦੀ ਇੱਕ ਮਸਜਿਦ ਦੇ ਵਿੱਚ ਰਹਿ ਕੇ ਇਹਨਾਂ ਨੇ ਇਹ ਜਿਹੜਾ ਕਿੱਸਾ ਆ ਲਿਖਿਆ। ਛੰਦ ਜਿਹੜਾ ਇਹਦਾ ਬੈਂਤ ਆ ਤੇ ਛੇ ਸੌ ਗਿਆਰਾਂ ਬੰਦ ਆ ਇਹਦੇ ਵਿੱਚ। ਭਾਸ਼ਾ ਮਾਝੀ, ਮੁਲਤਾਨੀ ਤੇ ਲਹਿੰਦੀ ਆ। ਕਿੱਸਾ ਜਿਹੜਾ ਦੁਖਾਂਤਕ ਕਿੱਸਾ ਬਹੁਤ ਇੰਪੋਰਟੈਂਟ ਆ। ਸਮਕਾਲੀ ਸਮਾਜ ਦਾ ਇਹਦੇ ਵਿੱਚ ਵਰਣਨ ਕੀਤਾ ਹੈ ਤੇ ਹੀਰ ਦੀਆਂ ਕਹਿੰਦੇ ਸੱਠ ਸਹੇਲੀਆਂ ਇਹਦੇ ਵਿੱਚ ਦੱਸਿਆ ਉਹਨਾਂ ਨੇ, ਤੇ ਇਹਦੇ ਵਿੱਚ ਉਹਨਾਂ ਨੇ ਔਰਤ ਦੀ ਭੰਡੀ ਕੀਤੀ ਆ। ਰਸ ਜਿਹੜਾ ਆ ਸ਼ਿੰਗਾਰ ਵਰਤਿਆ ਆ ਤੇ ਕਿੱਸਾ ਲਿਖਣ ਤੇ ਗਾਉਣ ਕਰਕੇ ਇਹਨਾਂ ਦੀ ਜਿਹੜੀ ਪ੍ਰਸਿੱਧੀ ਆ ਉਹ ਹੋਈ ਆ। ਜੀਤ ਸਿੰਘ ਸ਼ੀਤਲ ਨੇ ਵਾਰਿਸ ਦਾ ਕਿੱਸਾ ਅੱਲ੍ਹੜ ਉਮਰੇ ਲਿਖਿਆ ਹੈ ਕਿਹਾ ਆ। ਅਹਿਮਦ ਯਾਰ ਨੇ ਮਿਨਰਾਹੀ ਚੱਕੀ ਦਾ ਦਲੀਆ ਜਿਹੜਾ ਹੈ ਹੀਰ ਵਾਰਿਸ ਨੂੰ ਕਿਹਾ ਤੇ ਪੰਜਾਬੀ ਦੀ ਅਜੀਲ ਵੀ ਜਿਹੜਾ ਹੈ ਹੀਰ ਵਾਰਿਸ ਨੂੰ ਕਿਹਾ ਜਾਂਦਾ ਹੈ। ਕਿੱਸੇ ਦਾ ਆਰੰਭ ਜਿਹੜਾ ਆ ਮੰਗਲਾਚਰਨ ਨਾਲ ਹੁੰਦਾ ਹੈ। ਮੰਗਲਾਚਰਨ ਦੀਆਂ ਲਾਈਨਾਂ ਜ਼ਿਆਦਾ ਇੰਪੋਰਟੈਂਟ ਆ, ਯਾਦ ਰੱਖ ਲੈਣਾ, ਕਈ ਵਾਰ ਪੁੱਛ ਲੈਂਦੇ ਆ। ਕਹਿੰਦਾ ਅਵਲ ਹਮਦ ਖੁਦਾ ਦਾ ਵਿਰਦ ਕੀਜੇ, ਇਸ਼ਕ ਕੀਤਾ ਸੋ ਜੱਗ ਦਾ ਮੂਲ ਮੀਆਂ। ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ ਤੇ ਮਸ਼ੂਕ ਹੈ ਨਬੀ ਰਸੂਲ ਮੀਆਂ। ਧੰਨਵਾਦ ਸਭ ਦਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।